Bhagwant Mann ਦੀ ਲਹਿਰ ਚੱਲ ਰਹੀ ਸੀ ਪੂਰੇ ਪੰਜਾਬ ਦੇ ਵਿੱਚ, ਉਹ ਵੱਡੇ ਵੱਡੇ ਕਾਂਗਰਸੀਆਂ ਨੂੰ ਬਹਾ ਕੇ ਲੈ ਗਈ, ਵੱਡੇ ਵੱਡੇ ਸ਼੍ਰੋਮਣੀ Akali Dal ਦੇ ਬੰਦਿਆਂ ਨੂੰ ਬਹਾ ਕੇ ਲੈ ਗਈ। ਉਸ ਔਖੇ ਸਮੇਂ Titu Baniya ਨੇ ਸ਼੍ਰੋਮਣੀ Akali Dal ਦਾ ਪੱਲਾ ਫੜਿਆ। ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਸੀਗਾ, ਉਹਨੂੰ ਜਿਤਾਉਣ ਵਿੱਚ ਆਪਣਾ ਯੋਗਦਾਨ ਪਾਇਆ। ਹਾਲਾਤ ਹੀ ਇੱਦਾਂ ਦੇ ਪੈਦਾ ਹੋ ਜਾਂਦੇ ਆ ਸਾਹਮਣੇ ਵੀ ਪਾਰਟੀ ਛੱਡਣੀ ਪੈਂਦੀ ਹੈ। ਤੇ ਮੈਂ ਯਾਨੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਸੀਗਾ। ਅੱਜ ਮੈਂ ਪਾਰਟੀ ਨੂੰ ਸਾਥ ਛੱਡ ਰਿਹਾ ਵਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Titu Baniya ਨੂੰ ਕੌਣ ਨਹੀਂ ਜਾਣਦਾ, ਜੋ ਆਪਣੇ ਮੁੱਦਿਆਂ ਨੂੰ ਲੈ ਕੇ ਲਗਾਤਾਰ ਸਰਕਾਰ ਨੂੰ ਘੇਰਦੇ ਨੇ ਤੇ ਉਹਨਾਂ ਵੱਲੋਂ ਅੱਜ ਤੋਂ 2 ਸਾਲ ਪਹਿਲਾਂ ਸ਼੍ਰੋਮਣੀ Akali Dal ਜੁਆਇਨ ਕੀਤੀ ਗਈ ਸੀ ਤੇ ਸ਼੍ਰੋਮਣੀ Akali Dal ਵੱਲੋਂ ਉਹਨਾਂ ਨੂੰ ਲੁਧਿਆਣਾ ਦਿਹਾਤੀ ਦਾ ਪ੍ਰਧਾਨ ਵੀ ਲਗਾਇਆ ਗਿਆ ਸੀਗਾ। ਪਾਰਟੀ 'ਚ ਪੂਰਾ ਮਾਣ ਸਨਮਾਨ ਦਿੱਤਾ ਗਿਆ ਤੇ ਅੱਜ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕਿਹਾ ਗਿਆ ਕਿ ਮੈਂ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਰਿਹਾ। ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਜਿਵੇਂ ਕਿ ਤੁਸੀਂ ਦੋਸਤੋ ਮੈਨੂੰ ਜਾਣਦੇ ਹੋ, ਮੇਰਾ ਨਾਮ ਜੈ ਪ੍ਰਕਾਸ਼ ਜੈਨ, ਤੁਸੀਂ ਮੈਨੂੰ ਪਿਆਰ ਨਾਲ Titu Baniya ਆਖਦੇ ਹੋ। ਤੁਹਾਨੂੰ ਵੀ ਪਤਾ ਵਾ ਵੀ ਮੈਂ ਇੱਕ ਸ਼੍ਰੋਮਣੀ Akali Dal ਦਾ ਇੱਕ ਛੋਟਾ ਜਿਹਾ ਪਿਆਦਾ ਵਾਂ। ਜਦੋਂ ਇੱਥੇ ਕਾਂਗਰਸ ਦੀ ਸਰਕਾਰ ਸੀਗੀ, ਮੈਂ 2-3 ਮਹੀਨੇ ਪਹਿਲਾਂ ਸ਼੍ਰੋਮਣੀ Akali Dal ਜੁਆਇਨ ਕੀਤੀ ਸੀਗੀ ਤੇ ਮੈਨੂੰ ਪਾਰਟੀ ਨੇ ਬੜਾ ਮਾਣ ਸਤਿਕਾਰ ਬਖਸ਼ਿਆ। ਮੈਨੂੰ ਉਹਨਾਂ ਨੇ ਲੁਧਿਆਣਾ ਦਿਹਾਤੀ ਦਾ ਬੁਲਾਰਾ ਨਿਯੁਕਤ ਕੀਤਾ ਤੇ ਅੱਜ Titu Baniya ਪਾਰਟੀ ਨੂੰ ਅਲਵਿਦਾ ਆਖਦਾ ਵਾ ਤੇ ਲੁਧਿਆਣਾ ਦਿਹਾਤੀ ਦੇ ਬੁਲਾਰੇ ਵਜੋਂ ਯਾਨੀ ਅਸਤੀਫਾ ਦੇ ਰਿਹਾ ਵਾ। ਤੇ ਮੈਂ ਦੱਸਣਾ ਚਾਹੁੰਦਾ ਵਾਂ ਅੱਜ ਸਾਰੇ ਵਰਕਰਾਂ ਨੂੰ ਸ਼੍ਰੋਮਣੀ Akali Dal ਦੇ ਵੀ ਇਹਨਾਂ 2 ਸਾਲਾਂ ਤੋਂ ਉੱਤੇ ਦਾ ਸਮਾਂ ਹੋ ਗਿਆ ਵਾ, ਮੈਂ ਪਾਰਟੀ ਦੇ ਅਕਸ ਨੂੰ ਕਦੇ ਵੀ ਖਰਾਬ ਨਹੀਂ ਕੀਤਾ, ਮੈਂ ਪਾਰਟੀ ਦਾ ਅਨੁਸ਼ਾਸਨ ਕਦੇ ਵੀ ਭੰਗ ਨਹੀਂ ਕੀਤਾ। ਸਗੋਂ ਮੈਂ ਛੋਟੇ ਛੋਟੇ ਧਰਨੇ ਲਾਉਂਦਾ ਹੁੰਦਾ ਸੀਗਾ, ਕਦੇ ਡੀਸੀ ਦਫ਼ਤਰ, ਕਦੇ ਪੁਲ ਤੇ, ਤਾਂ ਲੋਕੀ ਵੀ ਮੈਨੂੰ ਵੀ ਆਖਦੇ ਹੁੰਦੇ ਸੀਗੇ ਵੀ ਸ਼੍ਰੋਮਣੀ Akali Dal ਦਾ ਲੀਡਰ ਬੱਲੇ ਬੱਲੇ ਕਰਾਈ ਜਾਂਦਾ ਵਾ, ਸ਼੍ਰੋਮਣੀ Akali Dal ਦਾ ਬੁਲਾਰਾ ਬੱਲੇ ਬੱਲੇ ਕਰਾਈ ਜਾਂਦਾ ਵਾ। ਤੇ ਸਗੋਂ ਦੀ ਮੈਂ ਤਾਂ ਪਾਰਟੀ ਦੇ ਅਕਸ ਨੂੰ ਵਧੀਆ ਹੀ ਬਣਾਇਆ ਵਾ। ਤੇ ਇੱਕ Sukhbir Badal ਜੀ ਨੂੰ ਆਹ ਵੀ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਭਗਵੰਤ ਮਾਨ ਦੀ ਲਹਿਰ ਚੱਲ ਰਹੀ ਸੀ ਪੂਰੇ ਪੰਜਾਬ ਦੇ ਵਿੱਚ, ਉਹ ਵੱਡੇ ਵੱਡੇ ਕਾਂਗਰਸੀਆਂ ਨੂੰ ਬਹਾ ਕੇ ਲੈ ਗਈ, ਵੱਡੇ ਵੱਡੇ ਸ਼੍ਰੋਮਣੀ Akali Dal ਦੇ ਬੰਦਿਆਂ ਨੂੰ ਬਹਾ ਕੇ ਲੈ ਗਈ। ਉਸ ਔਖੇ ਸਮੇਂ Titu Baniya ਨੇ ਸ਼੍ਰੋਮਣੀ Akali Dal ਦਾ ਪੱਲਾ ਫੜਿਆ ਤੇ ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਸੀਗਾ, ਉਹਨੂੰ ਜਿਤਾਉਣ ਵਿੱਚ ਆਪਣਾ ਯੋਗਦਾਨ ਪਾਇਆ। ਅੱਜ ਜੇ ਯਾਨੀ ਕਹਿਣ ਦਾ ਭਾਵ ਪਾਰਟੀ ਛੱਡ ਰਿਹਾ ਵਾਂ, ਕਈ ਬੰਦੇ ਹੋਰ ਅੰਦਾਜ਼ੇ ਲਾਉਣਗੇ ਵੀ ਕਿਉਂ ਛੱਡੀ, ਕਿਉਂ ਨਹੀਂ। ਕਈ ਵਾਰੀ ਦੋਸਤੋ ਯਾਨੀ ਹਾਲਾਤ ਹੀ ਇੱਦਾਂ ਦੇ ਪੈਦਾ ਹੋ ਜਾਂਦੇ ਆ ਸਾਹਮਣੇ ਵੀ ਪਾਰਟੀ ਛੱਡਣੀ ਪੈਂਦੀ ਹੈ ਕਰਾਂ। ਤੇ ਮੈਂ ਯਾਨੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਸੀਗਾ ਤੇ ਅੱਜ ਮੈਂ ਪਾਰਟੀ ਨੂੰ ਛੱਡ ਰਿਹਾ ਵਾਂ। ਮੈਂ ਫੇਰ ਦੱਸਣਾ ਚਾਹੁੰਦਾ ਵਾਂ ਵੀ ਮੈਂ ਕਦੇ ਵੀ ਪਾਰਟੀ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਜਦੋਂ ਮੈਂ ਪਾਰਟੀ ਜੁਆਇਨ ਕੀਤੀ ਸੀ, ਮੈਨੂੰ ਕਮੈਂਟਾਂ ਦੇ ਵਿੱਚ ਲੋਕਾਂ ਨੇ ਗਾਲਾਂ ਬਹੁਤ ਕੱਢੀਆਂ ਸੀਗੀਆਂ, ਆਪਾਂ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ ਗਾ। ਮੈਨੂੰ ਪਤਾ ਹੀ ਆ, ਮੈਂ ਕਿਹਾ ਲੋਕਾਂ ਦਾ ਕੰਮ ਗਾਲਾਂ ਕੱਢਣਾ, ਜਿਹਨਾਂ ਨੇ ਗਾਲਾਂ ਕੱਢਣੀਆਂ ਹੁੰਦੀਆਂ ਨੇ ਉਹਨਾਂ ਦਾ ਕੰਮ ਗਾਲਾਂ ਕੱਢਣਾ ਹੀ ਹੁੰਦਾ ਵਾ। ਫਿਰ ਮੈਨੂੰ ਤਾਂ ਲੋਕੀ ਪਹਿਲਾਂ ਵੀ ਗਾਲਾਂ ਕੱਢਦੇ ਸੀ ਤੇ ਬਾਕੀ ਅੰਤ ਵਿੱਚ ਮੈਂ ਫੇਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਂ। ਤੇ ਜੇ ਇਹਨਾਂ 2 ਸਾਲਾਂ ਦੇ ਵਿੱਚ ਕਿਸੇ ਦਾ ਦਿਲ ਦੁਖਿਆ ਹੋਵੇ ਜਾਂ ਕਿਸੇ ਪਾਰਟੀ ਨੂੰ ਮੈਂ ਚੰਗਾ ਨਾ ਲੱਗਿਆ ਹੋਵਾਂ, ਮੇਰੇ ਕੰਮ ਚੰਗੇ ਨਾ ਲੱਗੇ ਹੋਣ, ਉਹਨਾਂ ਤੋਂ ਵੀ ਮੈਂ ਸਮਾਂ ਮੰਗਦਾ ਹੋਇਆ, ਮਾਫੀ ਮੰਗਦਾ ਹੋਇਆ ਪਾਰਟੀ ਨੂੰ ਅਲਵਿਦਾ ਆਖ ਰਿਹਾ ਵਾਂ।
ਜਿਵੇਂ ਉਹਨਾਂ ਕਿਹਾ ਕਿ ਮੈਨੂੰ ਪਾਰਟੀ ਦੇ ਵਿੱਚ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ ਤੇ ਮੈਂ ਨਾ ਪ੍ਰਧਾਨ ਜੀ ਕਰਕੇ ਪਾਰਟੀ ਛੱਡ ਰਿਹਾ, ਮੈਂ 2 ਸਾਲਾਂ ਦੇ ਵਿੱਚ ਤਨੋਂ ਮਨੋਂ ਕੰਮ ਕੀਤਾ, ਜੇਕਰ ਮੇਰੇ ਕਰਕੇ ਕਿਸੇ ਨੂੰ ਠੇਸ ਪਹੁੰਚੀ ਹੋਵੇ ਤਾਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ। ਕੈਮਰਾਮੈਨ ਰਘਵੀਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।